ਤੇ ਆਹ ਆਪਣੇ ਕੋਲ ਇੱਕ ਸਿੱਕਾ, ਇਹਨੂੰ ਤੁਸੀਂ ਦੇਖੋ ਚੰਗੀ ਤਰ੍ਹਾਂ ਵੀ ਇਹ ਸਿੱਕਾ।
ਇਹ 2 ਰੁਪਏ ਦਾ ਸਿੱਕਾ ਤੇ 2012 ਦਾ, ਦੇਖ ਲਓ ਤੁਸੀਂ ਵੀ।
ਦੇਖਦੇ ਹਾਂ ਕੀ ਕਰਦੇ ਹਾਂ, ਇਹਨੂੰ ਆਪਾਂ ਇੰਝ ਇਸ ਤਰ੍ਹਾਂ ਰਗੜਨਾ, ਠੀਕ ਹੈ।
ਹੂੰ
ਰਗੜਨ ਦੇ ਨਾਲ ਇਹਦਾ ਸਿੱਕੇ ਦਾ ਕੋਈ ਫੁੱਲ ਬਣਦਾ, ਲਕਸ਼ਮੀ ਖੁਸ਼ ਹੁੰਦੀ ਹੈ ਜਾਂ ਕੀ ਕਰਦੀ ਹੈ, ਆਪਾਂ ਸਾਰੇ ਇਹਨੂੰ ਦੇਖਦੇ ਹਾਂ।
ਹੂੰ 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 ਹੂੰ
ਸਾਨੂੰ ਇਹਨਾਂ ਚਮਤਕਾਰਾਂ ਦੇ ਪਿੱਛੇ ਸੱਚਾਈ ਲੱਭਣ ਦੀ ਲੋੜ ਹੈ ਵੀ ਅਸਲ 'ਚ ਇਹਦੇ ਪਿੱਛੇ ਸਾਇੰਸ ਕੀ ਕੰਮ ਕਰਦੀ ਹੈ, ਹੱਥ ਦੀ ਸਫਾਈ ਕੀ ਕੰਮ ਕਰਦੀ ਹੈ।
ਬਿਲਕੁਲ। ਹੂੰ
ਭੋਲੇ ਭਾਲੇ ਲੋਕ ਸਾਡੇ ਇਨੋਸੈਂਟ ਲੋਕ ਉਹ ਚਮਤਕਾਰ ਸਮਝ ਕੇ ਇਸ ਨੂੰ ਅੰਧ ਵਿਸ਼ਵਾਸਾਂ ਵਿੱਚ ਫਸ ਜਾਂਦੇ ਆ।
ਹੂੰ
ਅਤੇ ਇਹ ਜਿਹੜੇ ਬਾਬੇ ਆ, ਜੋਤਸ਼ੀ ਆ, ਤਾਂਤਰਿਕ ਆ, ਇਹ ਆਪਣੀਆਂ ਜੇਬਾਂ ਭਰ ਕੇ ਅਤੇ ਅੱਗੇ ਜਾਂਦੇ ਆ। ਦੇਖੋ, ਆਂਡਾ ਅਸਲੀ ਹੈ?
ਹਾਂਜੀ, ਬਿਲਕੁਲ ਅਸਲੀ ਹੈ, ਬਿਲਕੁਲ ਅਸਲੀ ਹੈ।
ਪੱਕੀ ਗੱਲ ਹੈ? ਹੁਣ ਇਹ ਆਂਡਾ ਮੈਂ ਤੁਹਾਡੇ ਸਿਰ 'ਚ ਮਾਰੂੰਗਾ,
ਨਹੀਂ,
ਚੈੱਕ ਕਰੋ ਬੱਚਾ।
ਸਾਬਤ ਤੀਲੀ ਇਹ ਕਿਵੇਂ?
ਇਹ ਵੀ ਇੱਕ ਹੱਥ ਦੀ ਸਫਾਈ ਹੈ, ਹੇਰਾ ਫੇਰੀ ਹੈ।
ਜਦ ਕਿ ਮੈਂ ਖੁਦ ਦੋ ਟੋਟੇ ਕੀਤੇ ਸੀ ਤੀਲੀ ਦੇ।
ਤੁਸੀਂ ਦੋ ਟੋਟੇ ਕਰ ਲਓ, ਭਾਵੇਂ ਇਹਦੇ 40 ਟੋਟੇ ਕਰ ਲਓ, ਇਹ ਸਾਰੀ ਹੱਥ ਦੀ ਸਫਾਈ ਹੁੰਦੀ ਹੈ।
ਓਕੇ।
ਇਹੀ ਕੁਛ ਨਿੱਕੇ ਨਿੱਕੇ ਚਮਤਕਾਰ ਕਰਕੇ ਤਾਂ ਉਹ ਕਹਿੰਦਾ ਕੋਈ ਨਹੀਂ, ਸਮੱਸਿਆ ਆਪਾਂ ਠੀਕ ਕਰ ਦਿੰਦੇ ਹਾਂ।
ਹੂੰ ਜੀ।
ਉਹਨਾਂ ਬਾਬੇ ਨੇ ਨਿੰਬੂ ਚੀਰਿਆ ਇੱਕ, ਤਾਂ ਨਿੰਬੂ ਦੇ ਵਿੱਚੋਂ ਖੂਨ ਨਿਕਲ ਆਇਆ।
ਹੂੰ ਅੱਛਾ, ਉਹੀ ਵਾਲਾ ਨਿੰਬੂ ਹੈ?
ਬਿਲਕੁਲ ਆਹੀ ਆਮ ਨਿੰਬੂ ਹੁੰਦਾ ਜਿਹੜਾ, ਉਹਨੂੰ ਹਾਂ, ਜਦੋਂ ਬਾਬਾ ਜੀ ਚੀਰਦੇ ਆ ਤਾਂ ਉਹਦੇ ਵਿੱਚੋਂ ਖੂਨ ਨਿਕਲਦਾ।
ਅੱਛਾ, ਬਾਜ਼ਾਰ ਹੂੰ
ਗੁੜੀਆ ਦੀ ਲੱਤ ਦੇ ਉੱਤੇ ਨਾ ਮੈਂ ਕੁਛ ਮਾਰ ਰਿਹਾ ਹੈ ਨਾ, ਤੁਹਾਨੂੰ ਦਰਦ ਹੋਏਗਾ ਅਤੇ ਤੁਹਾਨੂੰ ਸੱਚਮੁੱਚ ਫੀਲ ਹੋਣ ਲੱਗ ਪਏਗਾ ਕਿ ਵੀ ਮੈਨੂੰ ਸੱਚੀ ਹੋ ਰਿਹਾ, ਇਸ ਤਰ੍ਹਾਂ ਦੀ ਫੀਲਿੰਗ ਆਏਗੀ।
ਹੂੰ ਹੂੰ ਸੱਚੀ ਹੋ ਰਿਹਾ। Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਜਾਦੂ ਦੀਆਂ ਟ੍ਰਿਕਸ ਦਿਖਾਵਾਂਗੇ। ਜੀ ਹਾਂ, ਬਚਪਨ ਦੇ ਵਿੱਚ ਅਸੀਂ ਸਾਰਿਆਂ ਨੇ ਜਾਦੂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਇੱਕ ਅੰਕਲ ਦੇ ਵੱਲੋਂ ਸਕੂਲ ਦੇ ਵਿੱਚ ਆ ਕੇ ਸਾਰੇ ਬੱਚਿਆਂ ਨੂੰ ਜਾਦੂ ਵਿਖਾਇਆ ਜਾਂਦਾ ਸੀ ਤੇ ਵੱਖੋ ਵੱਖਰੀਆਂ ਟ੍ਰਿਕਸ ਅਪਣਾਈਆਂ ਜਾਂਦੀਆਂ ਸੀ, ਤੇ ਅੱਜ ਉਸੇ ਟ੍ਰਿਕਸ ਨੂੰ ਤੁਹਾਡੇ ਰੂਬਰੂ ਕੀਤਾ ਜਾਵੇਗਾ ਤੇ ਇਹਨਾਂ ਟ੍ਰਿਕਸ ਦੇ ਪਿੱਛੇ ਦੀ ਅਸਲ ਸੱਚਾਈ ਕੀ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸਾਡੇ ਨਾਲ ਰਾਜੂ ਸੋਨੀ ਜੀ ਮੌਜੂਦ ਹੈ। ਸਭ ਤੋਂ ਪਹਿਲਾਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ।
ਜੀ, ਸਭ ਤੋਂ ਪਹਿਲਾਂ ਦੱਸੋ ਕਿ ਇਹ ਜਾਦੂ ਹੈ ਕੀ ਹੈ, ਬਾਕੀ ਬਾਅਦ ਵਿੱਚ ਅਸੀਂ ਟ੍ਰਿਕਸ ਦਾ ਜ਼ਿਕਰ ਕਰਨਾ।
ਜਾਦੂ ਕਲਾ ਇੱਕ, ਜਾਦੂ ਹੱਥ ਦੀ ਸਫਾਈ ਹੈ, ਜਾਦੂ ਵਿਗਿਆਨ ਹੈ।
ਹੂੰ ਹੂੰ ਜੀ
ਔਰ ਇਸ ਦੇ ਨਾਲ ਹੀ ਜਾਦੂ ਹੈ ਜਿਹੜਾ, ਇਹ ਸਾਡੀ ਕਲਾ ਦਾ ਮਨੋਰੰਜਨ ਕਰਨ ਵਾਲਾ ਬਹੁਤ ਹੀ ਖੂਬਸੂਰਤ ਸਾਧਨ ਹੈ।
ਜੀ।
ਪਰ ਦੁੱਖ ਇਸ ਗੱਲ ਦਾ ਹੈ ਕਿ ਬਹੁਤ ਹੀ ਚਲਾਕ ਲੋਕਾਂ ਨੇ ਹੱਥ ਦੇ ਟ੍ਰਿਕਸ ਨੂੰ ਸਾਇੰਸ ਦੇ ਸਮਾਨ ਦੇ ਨਾਲ ਚਮਤਕਾਰ ਬਣਾ ਕੇ ਪੇਸ਼ ਕੀਤਾ ਜਾਂਦਾ।
ਜੀ।
ਔਰ ਇਹ ਖਾਸ ਤੌਰ 'ਤੇ ਆਪਾਂ ਦੇਖਦੇ ਹਾਂ ਕਿ ਪਖੰਡੀ ਸਾਧ, ਜੋਤਸ਼ੀ, ਤਾਂਤਰਿਕ ਇਹ ਜਿਸ ਤਰ੍ਹਾਂ ਅੰਧ ਵਿਸ਼ਵਾਸਾਂ ਵਿੱਚ ਲੋਕਾਂ ਨੂੰ ਫਸਾਉਂਦੇ ਆ ਅਤੇ ਕੋਈ ਕਲਾ ਦੇ ਰਾਹੀਂ ਇਹ ਮੈਸੇਜ ਦਿੰਦੇ ਆ ਕਿ ਵੀ ਅਸੀਂ ਤਾਂ ਤੁਹਾਨੂੰ ਚਮਤਕਾਰ ਦਿਖਾਇਆ।
ਜੀ।
ਸਾਡੀ ਭੋਲੀ ਜਨਤਾ, ਭੋਲੇ ਭਾਲੇ ਲੋਕ, ਸਾਡੇ ਇਨੋਸੈਂਟ ਲੋਕ ਉਹ ਚਮਤਕਾਰ ਸਮਝ ਕੇ ਇਸ ਨੂੰ ਅੰਧ ਵਿਸ਼ਵਾਸਾਂ ਵਿੱਚ ਫਸ ਜਾਂਦੇ ਆ। ਅਤੇ ਇਹ ਜਿਹੜੇ ਬਾਬੇ ਆ, ਜੋਤਸ਼ੀ ਆ, ਤਾਂਤਰਿਕ ਆ, ਇਹ ਆਪਣੀਆਂ ਜੇਬਾਂ ਭਰ ਕੇ ਅਤੇ ਅੱਗੇ ਜਾਂਦੇ ਆ।
ਹੂੰ।
ਇਸ ਦੇ ਨਾਲ ਸਾਰੀ ਉਮਰ ਵਾਸਤੇ ਜਿਹੜੇ ਸਾਡੇ ਭੋਲੇ ਲੋਕ ਹੈ, ਉਹਨਾਂ ਦੇ ਦਿਮਾਗ ਵਿੱਚ ਹਨੇਰਾ ਭਰ ਜਾਂਦਾ ਕਿ ਬਾਬਾ ਜੀ ਆਏ ਸੀ, ਉਹਨਾਂ ਨੇ ਤਲੀ 'ਤੇ ਸਰ੍ਹੋਂ ਜਮਾ ਦਿੱਤੀ, ਅੱਜ ਉਹਨਾਂ ਨੇ ਸਾਡੇ ਹੱਥ ਦੇ ਉੱਤੇ ਦਾਣੇ ਰੱਖੇ ਤਾਂ ਉਹਦੇ ਨਾਲ ਫੁੱਲ ਵੀ ਆ ਗਿਆ, ਫੁੱਲ ਰੱਖਿਆ ਉਹਦੇ ਨਾਲ ਦਾਣੇ ਹੋ ਗਏ, ਹੈ ਨਾ, ਜਾਂ ਦਾਣੇ ਰੱਖੇ ਸੀ ਤਾਂ ਸਵਾਹ ਬਣ ਗਈ ਨਾਲ।
ਜੀ। ਹੂੰ। ਹੂੰ।
ਇਸ ਤਰ੍ਹਾਂ ਕਿੰਨਾ ਕੁਛ ਉਹ ਕਰਕੇ ਸਾਡੇ ਲੋਕਾਂ ਨੂੰ ਗੁੰਮਰਾਹ ਕਰਕੇ ਬਾਬੇ ਤੇ ਅੱਗੇ ਜਾਂਦੇ ਆ, ਪਰ ਸਾਰੀ ਉਮਰ ਹਨੇਰਾ ਢੋਂਦੇ ਰਹਿੰਦੇ ਆ ਸਾਡੇ ਭੋਲੇ ਭਾਲੇ ਲੋਕ।
ਹੂੰ। ਜੀ। ਤੇ ਜਿਹੜੀਆਂ ਤੁਸੀਂ ਚੀਜ਼ਾਂ ਰੱਖ ਕੇ ਬੈਠੇ ਹੋ ਆਪਣੇ ਕੋਲ, ਜਿਵੇਂ ਆ ਸਿੱਕੇ ਰੱਖੇ ਹੋਏ ਨੇ, ਮਾਚਿਸ ਰੱਖੀ ਹੋਈ ਆ, ਆਂਡੇ ਰੱਖੇ ਹੋਏ ਆ, ਨਿੰਬੂ ਰੱਖਿਆ ਹੋਇਆ, ਇਹਨਾਂ ਨਾਲ ਕਿਹੜੀਆਂ-ਕਿਹੜੀਆਂ ਅੱਜ ਟ੍ਰਿਕਸ ਕਰੋਗੇ ਤੇ ਦੱਸੋਗੇ ਵੀ ਕਿਵੇਂ ਇਹ ਟ੍ਰਿਕਸ ਕੀਤੀਆਂ ਜਾ ਸਕਦੀਆਂ?
ਸਿਮਰਨ ਜੀ, ਮੈਂ ਇਹ ਛੋਟਾ ਜਿਹਾ ਇੱਕ ਯਤਨ ਕਰ ਰਿਹਾ ਕਿ ਤੁਹਾਨੂੰ ਇਹ ਸਪਸ਼ਟ ਕਰ ਦੇਵਾਂ ਕਿ ਵੀ ਕਿਸ ਤਰ੍ਹਾਂ ਇਹ ਟ੍ਰਿਕਸ ਕੀਤੇ ਜਾਂਦੇ ਆ, ਇਹਦੇ ਪਿੱਛੇ ਕਿਹੜੀ ਸਾਇੰਸ ਕੰਮ ਕਰਦੀ ਹੈ, ਹੱਥ ਦੀ ਸਫਾਈ ਕਿਵੇਂ ਕੰਮ ਕਰਦੀ ਹੈ, ਔਰ ਆਮ ਤੌਰ 'ਤੇ ਕਿਹੋ ਜਿਹੇ ਟ੍ਰਿਕਸ ਆ ਕੇ ਬਾਬੇ ਸਾਡੇ ਕੋਲ ਕਰਦੇ ਆ ਅਤੇ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ।
ਜੀ। ਹੂੰ। ਜੀ। ਹੂੰ।
ਅਤੇ ਆਹ ਆਪਣੇ ਕੋਲ ਇੱਕ ਸਿੱਕਾ, ਇਹਨੂੰ ਤੁਸੀਂ ਦੇਖੋ ਚੰਗੀ ਤਰ੍ਹਾਂ ਵੀ ਇਹ ਸਿੱਕਾ।
ਹੂੰ। ਇਹ 2 ਰੁਪਏ ਦਾ ਸਿੱਕਾ ਤੇ 2012 ਦਾ, ਦੇਖ ਲਓ ਤੁਸੀਂ ਵੀ, 2 ਰੁਪਏ ਦਾ ਸਿੱਕਾ।
ਹਾਂ, 2 ਰੁਪਏ ਦਾ ਸਿੱਕਾ ਅਤੇ ਕੋਈ ਵੀ।
ਹੂੰ। ਇਹਨਾਂ ਕੀ ਕਰੋਗੇ ਸਰ?
ਹਾਂ, ਇਹਦੇ ਨਾਲ ਇਹ ਕਰਕੇ ਦਿਖਾਉਣਾ ਤੁਹਾਨੂੰ ਕਿ ਵੀ ਕੀ ਲਕਸ਼ਮੀ ਤੁਹਾਡੇ ਤੋਂ ਖੁਸ਼ ਹੈ ਜਾਂ ਨਾਰਾਜ਼ ਹੈ।
ਓਕੇ।
ਜੇ ਹਾਂ, ਤੁਹਾਡੇ ਤੋਂ ਭਾਵ ਜਨਤਾ ਤੋਂ, ਲੋਕਾਂ ਤੋਂ।
ਮੇਰੇ ਤੋਂ?
ਜਿੱਥੇ ਵੀ ਬਾਬਾ ਜੀ ਜਾਂਦੇ ਆ, ਉਹ ਇਸ ਤਰ੍ਹਾਂ ਹੀ ਕਰਦੇ ਆ ਕਿ ਵੀ ਜਿਹੜੇ ਵੀ ਉਹਦੇ ਸਾਹਮਣੇ ਭਗਤ ਬੈਠੇ ਆ, ਉਹਨਾਂ ਨੂੰ ਇਹ ਕਹਿੰਦੇ ਆ ਵੀ ਤੁਹਾਡੇ ਅੱਗੇ ਲਕਸ਼ਮੀ ਹੈ ਜਿਹੜੀ, ਉਹ ਖੁਸ਼ ਹੈ ਤੁਹਾਡੇ ਤੋਂ ਜਾਂ ਤੁਹਾਡੇ ਤੋਂ ਨਾਰਾਜ਼ ਹੈ।
ਹੂੰ। ਹੂੰ।
ਜੇ ਨਾਰਾਜ਼ ਹੈ ਤਾਂ ਕਿਉਂ ਹੈ, ਖੁਸ਼ ਹੈ ਤਾਂ ਉਹ ਕਿਉਂ ਹੈ। ਇਹ ਸਾਰਾ ਕੁਛ ਕਰਕੇ ਸਾਨੂੰ ਗੁੰਮਰਾਹ ਕਰਦੇ ਆ।
ਹੂੰ। ਹੂੰ।
ਹੁਣ ਤੁਸੀਂ ਇਹ ਦੇਖੋ, ਇਹਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਇੱਕ ਵਾਰੀ ਫਿਰ ਦੇਖ ਲਵੋ।
2 ਰੁਪਏ ਦਾ ਸਿੱਕਾ ਹੈ ਸਰ।
2 ਰੁਪਏ ਦਾ ਸਿੱਕਾ ਨਾ।
ਹੂੰ। ਤੁਸੀਂ ਵੀ ਦੇਖ ਲਓ ਬਈ, 2 ਰੁਪਏ ਦਾ ਸਿੱਕਾ।
ਓਕੇ।
ਇਹ ਦੋ ਇਹਦੇ ਨਾਲ ਇਹਨੂੰ ਦੇਖਦੇ ਹਾਂ ਕੀ ਕਰਦੇ ਹਾਂ।
ਇਹਦੇ ਨਾਲ ਕੀ ਕਰੋਗੇ, ਪਹਿਲਾਂ ਦੱਸੋ।
ਇਹਨੂੰ ਆਪਾਂ ਇੰਝ ਇਸ ਤਰ੍ਹਾਂ ਰਗੜਨਾ, ਠੀਕ ਹੈ।
ਹੂੰ
ਰਗੜਨ ਦੇ ਨਾਲ ਇਹਦਾ ਸਿੱਕੇ ਦਾ ਕੋਈ ਫੁੱਲ ਬਣਦਾ, ਲਕਸ਼ਮੀ ਖੁਸ਼ ਹੁੰਦੀ ਹੈ ਜਾਂ ਕੀ ਕਰਦੀ ਹੈ, ਆਪਾਂ ਸਾਰੇ ਇਹਨੂੰ ਦੇਖਦੇ ਹਾਂ।
ਹੂੰ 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 ਹੂੰ
ਪੂਰਾ ਧਿਆਨ ਰੱਖਣਾ ਅਤੇ ਚੰਗੀ ਤਰ੍ਹਾਂ ਧਿਆਨ ਰੱਖਣਾ। ਜੇ ਤੁਸੀਂ ਧਿਆਨ ਨਹੀਂ ਰੱਖੋਗੇ ਤਾਂ ਇਹਦਾ ਮਤਲਬ ਹੈ ਕਿਤੇ ਨਾ ਕਿਤੇ ਗੜਬੜ ਹੋ ਜਾਣੀ ਹੈ, ਬਾਬਾ ਜੀ ਨੇ ਤੁਹਾਨੂੰ ਗੜਬੜ ਕਰ ਜਾਣੀ ਹੈ।
ਹੂੰ ਹੂੰ।
ਹੁਣ ਤੁਸੀਂ ਪੂਰਾ ਧਿਆਨ ਦੇ ਨਾਲ ਦੇਖਣਾ।
ਉਹ ਇਹ 'ਚ ਤਾਂ ਸਿਰਫ ਪਾਣੀ ਆ ਗਿਆ।
ਪਾਣੀ ਨਹੀਂ ਹੈ ਬੱਚਾ, ਇਹ ਹੰਝੂ ਹੈ।
ਅੱਛਾ ਜੀ।
ਲਕਸ਼ਮੀ ਤੁਹਾਡੇ ਤੋਂ ਨਾਰਾਜ਼ ਹੈ ਅਤੇ ਤੁਹਾਨੂੰ ਬਹੁਤ ਵੱਡਾ ਕੋਈ ਉਪਾਅ ਕਰਾਉਣਾ ਪੈਣਾ ਹੈ।
ਹੂੰ। ਪਹਿਲਾਂ ਇਹ ਦੱਸੋ ਕੀਤਾ ਕਿਵੇਂ ਤੁਸੀਂ?
ਇਹ ਇੱਕ ਬਹੁਤ ਵੱਡੀ ਕਲਾ ਹੈ।
ਹੂੰ
ਇਹ ਕਲਾ ਜੇ ਅੱਜ ਆਪਾਂ ਸਾਹਮਣੇ ਬੈਠੇ ਹਾਂ ਤਾਂ ਇਹ ਕਲਾ ਹੈ, ਪਰ ਜੇ ਮੇਰੀ ਥਾਂ ਦੇ ਉੱਤੇ ਕੋਈ ਬਾਬਾ ਬੈਠਾ ਹੁੰਦਾ ਤਾਂ ਤੁਸੀਂ ਕੀ ਸੋਚਣਾ ਸੀਗਾ?
ਹੂੰ ਹੂੰ। ਅਸੀਂ ਤਾਂ ਇਹ ਸੋਚਣਾ ਸੀ ਕਿ ਚਮਤਕਾਰ ਹੋ ਗਿਆ।
ਹਾਂ, ਚਮਤਕਾਰ ਹੋਣਾ ਸੀ ਅਤੇ ਬਾਬਾ ਜੀ ਨੇ ਤੁਹਾਡਾ ਪਰਸ ਖਾਲੀ ਕਰਕੇ ਅੱਗੇ ਵੱਧ ਜਾਣਾ ਸੀਗਾ।
ਹੂੰ
ਪਰ ਇਹਦੇ ਵਿੱਚ ਹੱਥ ਦੀ ਸਫਾਈ ਹੈ, ਇਹਦੇ ਬਾਰੇ ਮੈਂ ਤੁਹਾਨੂੰ ਬਾਅਦ ਵਿੱਚ ਦੱਸਦਾ।
ਹੂੰ।
ਉਸ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਨੂੰ ਇਹਨਾਂ ਚਮਤਕਾਰਾਂ ਦੇ ਪਿੱਛੇ ਸੱਚਾਈ ਲੱਭਣ ਦੀ ਲੋੜ ਹੈ ਵੀ ਅਸਲ 'ਚ ਇਹਦੇ ਪਿੱਛੇ ਸਾਇੰਸ ਕੀ ਕੰਮ ਕਰਦੀ ਹੈ, ਹੱਥ ਦੀ ਸਫਾਈ ਕੀ ਕੰਮ ਕਰਦੀ ਹੈ।
ਬਿਲਕੁਲ। ਹੂੰ
ਅਤੇ ਜੇ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਲਿਆ, ਫਿਰ ਇਹਦਾ ਮਤਲਬ ਹੈ ਕਿ ਵੀ ਅਸੀਂ ਇਹਨਾਂ ਚਮਤਕਾਰਾਂ ਨੂੰ ਵੀ ਸਮਝ ਲਾਂਗੇ।
ਹੂੰ
ਦੁਨੀਆ ਭਰ ਵਿੱਚ ਕਿਤੇ ਵੀ ਕੋਈ ਚਮਤਕਾਰ ਨਹੀਂ ਹੁੰਦਾ, ਹਰ ਥਾਂ ਦੇ ਉੱਤੇ ਇਹ ਟ੍ਰਿਕ ਹੁੰਦਾ, ਹੇਰਾਫੇਰੀ ਹੁੰਦੀ ਹੈ।
ਹੂੰ ਹੂੰ।
ਚਾਹੇ ਕੋਈ ਵੱਡੇ ਤੋਂ ਵੱਡਾ ਪਖੰਡੀ ਸਾਧ ਜੋਤਸ਼ੀ ਟ੍ਰਿਕ ਤੁਹਾਨੂੰ ਕਰਕੇ ਦਿਖਾਉਂਦਾ, ਤਾਂ ਉਹ ਤੋਂ ਤੁਸੀਂ ਗੁੰਮਰਾਹ ਨਹੀਂ ਹੋਣਾ, ਕੁਰਾਹੇ ਨਹੀਂ ਪੈਣਾ।
ਜੀ ਜੀ। ਤੇ ਆਂਡਿਆਂ ਦਾ ਦੱਸੋ, ਜਿਹੜੇ ਆਂਡੇ ਤੁਸੀਂ ਇੱਥੇ ਰੱਖੇ ਆ, ਕਿਉਂਕਿ ਤੁਸੀਂ ਮਤਲਬ ਕਿ ਇਹ ਟ੍ਰਿਕ ਕਿਵੇਂ ਕੀਤੀ ਹੈ ਸਿੱਕੇ ਵਾਲੀ, ਉਹ ਤੁਸੀਂ ਬਾਅਦ ਵਿੱਚ ਦੱਸੋਗੇ, ਆਂਡਿਆਂ ਵਾਲਾ ਟ੍ਰਿਕ ਦੱਸੋ।
ਹਾਂ, ਬਹੁਤ ਵਧੀਆ। ਆਂਡੇ ਵੀ ਆਪਾਂ ਇਸ ਲਈ ਰੱਖੇ ਆ। ਬੱਚਾ, ਤੁਸੀਂ ਕੋਈ ਵੀ ਆਂਡਾ ਚੱਕ ਕੇ ਦੇਖੋ, ਦੇਖੋ ਆਂਡਾ ਅਸਲੀ ਹੈ?
ਹੂੰ। ਹਾਂਜੀ, ਬਿਲਕੁਲ ਅਸਲੀ ਹੈ।
ਪੱਕੀ ਗੱਲ ਹੈ?
ਬਿਲਕੁਲ ਅਸਲੀ ਹੈ।
ਹੁਣ ਇਹ ਆਂਡਾ ਮੈਂ ਤੁਹਾਡੇ ਸਿਰ 'ਚ ਮਾਰੂੰਗਾ।
ਨਹੀਂ।
ਬੱਚਾ ਸੁਣੋ ਮੇਰੀ ਗੱਲ, ਇਹ ਆਂਡਾ ਬਿਲਕੁਲ ਸਿਰ 'ਚ ਮਾਰੂੰਗਾ ਅਤੇ ਗਾਇਬ ਕਰ ਦੂੰਗਾ ਬਿਲਕੁਲ।
ਸੱਚੀ ਸਰ?
ਜਾਂ ਪਰ ਡਰਨ ਦੀ ਲੋੜ ਨਹੀਂ ਹੈ। ਚਲੋ ਮੈਂ ਤੁਹਾਨੂੰ ਡਰਾਉਂਦਾ ਨਹੀਂ ਹੈ, ਸਿਰ 'ਚ ਵੀ ਨਹੀਂ ਮੈਂ ਮਾਰਦਾ।
ਹੂੰ ਹੂੰ
ਕੋਈ ਰੁਮਾਲ ਵਗੈਰਾ ਆ ਦੇਖੋ, ਮੇਰੇ ਕੋਲ ਹੁਣ ਇੱਕ ਰੁਮਾਲ ਹੈ, ਠੀਕ ਹੈ।
ਹੂੰ। ਜੀ। ਹੂੰ।
ਦੇਖੋ ਰੁਮਾਲ ਹੈ ਪੂਰੀ ਤਰ੍ਹਾਂ ਖਾਲੀ। ਇਹਨੂੰ ਆਪਾਂ ਇੱਕ ਤਰ੍ਹਾਂ ਇਹਦੀ ਆਪਾਂ ਪੋਕਟ ਬਣਾ ਲਈ, ਠੀਕ ਹੈ।
ਓਕੇ। ਹੂੰ
ਪੋਕਟ ਬਣਾ ਲਈ ਆਪਾਂ, ਇਹਦੇ ਵਿੱਚ ਇਹ ਆਂਡਾ ਰੱਖ ਦਿੱਤਾ, ਠੀਕ ਹੈ ਬੱਚਾ।
ਹੂੰ। ਜੀ। ਹੂੰ।
ਹੁਣ ਤੁਸੀਂ ਆਂਡਾ ਗਾਇਬ ਹੁੰਦਾ ਦੇਖੋਗੇ।
ਅੱਛਾ, ਔਨ ਕੈਮਰਾ ਅਸੀਂ ਦੇਖਾਂਗੇ ਕਿ ਆਂਡਾ ਗਾਇਬ ਹੁੰਦਾ ਰੁਮਾਲ ਚੋਂ।
ਹੁਣ ਬਿਲਕੁਲ। ਹੁਣ ਦੇਖੋ, ਮੈਂ ਤੁਹਾਡਾ ਲਿਹਾਜ਼ ਕਰ ਲਿਆ, ਮੈਂ ਸਿੱਧਾ ਆਂਡਾ ਤੁਹਾਡੇ ਸਿਰ 'ਤੇ ਨਹੀਂ ਮਾਰਿਆ। ਹੁਣ ਰੁਮਾਲ ਰੱਖ ਕੇ ਮਾਰੂੰਗਾ ਤਾਂ ਕਿ ਜੇ ਕੋਈ ਟੁੱਟ ਵੀ ਜਾਵੇ ਸੱਚੀ, ਹੈ ਨਾ, ਤਾਂ ਇਹ ਤੁਹਾਨੂੰ ਨੁਕਸਾਨ ਨਾ ਕਰੇ।
ਠੀਕ ਹੈ।
ਮੈਂ ਤੁਹਾਨੂੰ ਫਿਰ ਇੱਕ ਵਾਰੀ ਦਿਖਾ ਦੇਵਾਂ। ਤੁਸੀਂ ਆਂਡਾ ਦੇਖ ਰਹੇ ਹੋ?
ਬਿਲਕੁਲ।
ਠੀਕ ਹੈ। ਹਾਂ, ਇਸ ਆਂਡੇ ਨੂੰ ਆਪਾਂ ਤੁਹਾਡੇ ਗਾਇਬ ਕਰਨਾ, ਸਿਰ 'ਤੇ ਮਾਰਾਂਗੇ ਤੁਹਾਡੇ, ਇਹ ਗਾਇਬ ਹੋ ਜਾਣਾ।
ਸਾਹਮਣੇ ਗਾਇਬ ਕਰਨਾ।
ਮਾਰ ਦਈਏ ਸਿਰ 'ਤੇ? ਨਹੀਂ, ਸਿਰ 'ਤੇ ਨਹੀਂ ਮਾਰਦੇ। ਤੁਸੀਂ ਇਹਨੂੰ ਹੱਥ ਮਾਰੋ ਇੱਥੇ।
ਇੱਥੇ ਹੱਥ ਹੈਗਾ ਆਂਡਾ।
ਆਂਡਾ ਹੈਗਾ, ਮੈਨੂੰ ਵੀ ਪਤਾ ਹੈਗਾ।
ਹਾਂਜੀ।
ਲਓ ਜੀ, ਹੋਰ ਆਪਾਂ ਸੌਖਾ ਤਰੀਕਾ ਇੱਕ ਵਾਰੀ ਦਿਖਾ ਦਈਏ ਤੁਹਾਨੂੰ। ਦੇਖ ਲਿਆ ਆਂਡਾ?
ਹਾਂਜੀ, ਬਿਲਕੁਲ।
ਆ ਲਓ, ਆਂਡਾ ਆਪਾਂ ਰੱਖ ਦਿੱਤਾ ਇਹਦੇ ਥੱਲੇ। ਦੇਖ ਰਿਹਾ ਆਂਡਾ?
ਬਿਲਕੁਲ।
ਮਾਰੋ ਹੱਥ ਇੱਥੇ।
ਜ਼ੋਰ ਦੇ ਨਾਲ?
ਜ਼ੋਰ ਨਾਲ।
ਪੱਕਾ?
ਪੱਕਾ। ਲੋ ਬੱਚਾ, ਦੇਖੋ, ਆਂਡਾ ਗਾਇਬ ਹੋ ਗਿਆ, ਹੈ ਨਾ? ਆਂਡਾ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆ ਰਿਹਾ, ਗਾਇਬ ਹੋ ਗਿਆ ਆਂਡਾ। ਐਸੇ ਤਰ੍ਹਾਂ ਇਹ ਬਾਬੇ ਕਰਦੇ ਹੈ, ਹੈ ਨਾ? ਮੇਰੇ ਦਰਸ਼ਕਾਂ ਨੂੰ ਜੇ ਸਮਝ ਆ ਜਾਵੇ ਤਾਂ ਕਮੈਂਟ ਕਰਕੇ ਦੱਸਣਾ, ਕਿਉਂਕਿ ਜਦੋਂ ਤੁਸੀਂ ਧਿਆਨ ਨਾਲ ਦੇਖੋਗੇ ਤੁਹਾਨੂੰ ਸਮਝ ਆ ਜਾਣਾ।
ਬਿਲਕੁਲ।
ਪਰ ਜੇ ਤੁਸੀਂ ਥੋੜ੍ਹਾ ਜਿਹਾ ਧਿਆਨ ਇੱਧਰ ਉੱਧਰ ਕੀਤਾ ਤਾਂ ਬਾਬੇ ਨੇ ਚਲਾਕੀ ਕਰ ਜਾਣੀ ਹੈ ਅਤੇ ਤੁਹਾਨੂੰ ਪਤਾ ਨਹੀਂ ਲੱਗਣਾ।
ਬਿਲਕੁਲ।
ਅਸੀਂ ਚਾਹੁੰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਇਹ ਗੱਲ ਪਤਾ ਲੱਗਣੀ ਚਾਹੀਦੀ ਹੈ।
ਮਤਲਬ ਕਿਸ ਤਰੀਕੇ ਦੇ ਨਾਲ ਜਿਹੜੇ ਪਖੰਡੀ ਬਾਬੇ ਹੁੰਦੇ ਨੇ, ਆਮ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ, ਉਹ ਟ੍ਰਿਕਸ ਤੁਹਾਡੇ ਸਾਹਮਣੇ ਵਿਖਾਉਂਦੇ ਪਏ ਆ ਕਿ ਕਿਸ ਤਰੀਕੇ ਦੇ ਨਾਲ ਇੱਥੇ ਮਤਲਬ ਇੱਕ ਆਂਡਾ ਰੱਖਿਆ ਤੇ ਹੱਥ ਨਾਲ ਫੋੜ ਕੇ ਕਹਿੰਦੇ ਕਿ ਗਾਇਬ।
ਗਾਇਬ ਹੋ ਗਿਆ, ਹੈ ਨਾ? ਜਦੋਂ ਕਿ ਉਹ ਅਸਲ 'ਚ ਕਿਤੇ ਨਾ ਕਿਤੇ ਟ੍ਰਿਕ ਹੈ, ਉਹ ਹੱਥ ਦੀ ਸਫਾਈ ਹੈ। ਅਤੇ ਇਸ ਕਰਕੇ ਸਾਨੂੰ ਜੇ ਮੈਂ ਹੋਰ ਵੀ ਤੁਹਾਨੂੰ ਟ੍ਰਿਕ ਦਿਖਾਵਾਂ ਤਾਂ ਇਹ ਰੁਮਾਲ ਰੱਖਿਆ, ਹੁਣ ਤੁਹਾਡੇ ਕੋਲ ਮਾਚਿਸ ਪਈ ਹੈ, ਮਾਚਿਸ ਦੇ ਤੀਲੀ ਰੱਖੋ ਇਹਦੇ ਵਿੱਚ ਕੋਈ।
ਬਿਲਕੁਲ। ਓਕੇ। ਅੱਛਾ, ਤੀਲੀ ਰੱਖਣੀ ਚਾਹੀਦੀ ਵਿੱਚ ਕਰਨਾ।
ਚੰਗੀ ਤਰ੍ਹਾਂ ਚੈੱਕ ਕਰੋ ਵੀ ਤੀਲੀ ਜੁੜੀ ਹੈ।
ਬਿਲਕੁਲ ਜੁੜੀ ਹੋਈ ਤੀਲੀ, ਤੁਸੀਂ ਵੀ ਦੇਖ ਲਓ।
ਦੇਖੋ, ਚੈੱਕ ਕਰੋ ਕੈਮਰਾਮੈਨ ਸਾਹਿਬ।
ਹਾਂਜੀ।
ਤੀਲੀ ਚੈੱਕ ਕਰੋ। ਠੀਕ ਹੈ, ਦੇਖ ਲਈ ਚੰਗੀ ਤਰ੍ਹਾਂ?
ਹਾਂਜੀ।
ਅੱਛਾ, ਹੁਣ ਤੁਸੀਂ ਇਹ ਦੇਖਣਾ ਵੀ ਤੀਲੀ ਦਾ ਬਣਦਾ ਕੀ ਹੈ। ਆਹ ਫੜੋ ਤੀਲੀ, ਚੰਗੀ ਤਰ੍ਹਾਂ ਚੈੱਕ ਕਰੋ। ਇਹਨੂੰ ਤੋੜੋ।
ਬਿਲਕੁਲ ਹੈ।
ਤੋੜਤੀ?
ਹਾਂਜੀ।
ਕਿੰਨੇ ਟੋਟੇ ਕਰਤੇ?
ਦੋ।
ਦੋ ਟੋਟੇ ਕਰਤੇ। ਹੁਣ ਇਹ 'ਤੇ ਫੂਕ ਮਾਰੋ ਚੰਗੀ ਤਰ੍ਹਾਂ। ਰੋਟੀ ਨਹੀਂ ਖਾ ਕੇ ਆਏ? ਹਾਂ। ਅੱਛਾ, ਹੁਣ ਤੁਸੀਂ ਦੇਖੋ ਵੀ ਤੁਹਾਡੀ ਤਿੱਲੀ ਹੈ ਜਿਹੜੀ,
ਹਾਂਜੀ।
ਚੈੱਕ ਕਰੋ ਬਸ।
ਸਾਬਤ ਤੀਲੀ, ਇਹ ਕਿਵੇਂ?
ਇਹ ਵੀ ਇੱਕ ਹੱਥ ਦੀ ਸਫਾਈ ਹੈ, ਹੇਰਾ ਫੇਰੀ ਹੈ।
ਜਦ ਕਿ ਮੈਂ ਖੁਦ ਦੋ ਟੋਟੇ ਕੀਤੇ ਸੀ ਤੀਲੀ ਦੇ।
ਤੁਸੀਂ ਦੋ ਟੋਟੇ ਕਰ ਲਓ, ਭਾਵੇਂ ਇਹਦੇ 40 ਟੋਟੇ ਕਰ ਲਓ, ਇਹ ਸਾਰੀ ਹੱਥ ਦੀ ਸਫਾਈ ਹੁੰਦੀ ਹੈ।
ਓਕੇ।
ਇਹੀ ਕੁਛ ਨਿੱਕੇ ਨਿੱਕੇ ਚਮਤਕਾਰ ਕਰਕੇ ਜਿਹੜੇ ਬਾਬੇ ਆ ਉਹ ਸਾਡੇ ਭੋਲੇ ਲੋਕਾਂ ਨੂੰ ਲੁੱਟ ਕੇ ਲੈ ਜਾਂਦੇ ਆ। ਇਸੇ ਤਰ੍ਹਾਂ ਹੋਰ ਬਹੁਤ ਸਾਰੇ ਚਮਤਕਾਰ। ਮੈਂ ਪਿਛਲੇ ਦਿਨੀ ਦੇਖ ਰਿਹਾ ਸਾਂ, ਇੱਕ ਕੁੜੀ ਹੈ, ਉਹਦੇ ਤੋਂ 80,000 ਰੁਪਈਆ ਲੁੱਟ ਕੇ ਲੈ ਗਿਆ ਬਾਬਾ। ਉਹ ਕੁੜੀ ਗਈ ਬਾਬੇ ਦੇ ਕੋਲ, ਕਹਿੰਦੀ ਬਾਬਾ ਜੀ ਮੇਰੀ ਸਮੱਸਿਆ ਹੈ।
ਜੀ।
ਤਾਂ ਉਹ ਕਹਿੰਦਾ ਕੋਈ ਨਹੀਂ, ਸਮੱਸਿਆ ਆਪਾਂ ਠੀਕ ਕਰ ਦਿੰਦੇ ਹਾਂ।
ਜੀ।
ਉਹਨਾਂ ਬਾਬੇ ਨੇ ਨਿੰਬੂ ਚੀਰਿਆ ਇੱਕ, ਤਾਂ ਨਿੰਬੂ ਦੇ ਵਿੱਚੋਂ ਖੂਨ ਨਿਕਲ ਆਇਆ।
ਅੱਛਾ, ਉਹੀ ਵਾਲਾ ਨਿੰਬੂ ਹੈ?
ਬਿਲਕੁਲ ਆਹੀ ਆਮ ਨਿੰਬੂ ਹੁੰਦਾ ਜਿਹੜਾ ਉਹਨੂੰ ਹਾਂ, ਜਦੋਂ ਬਾਬਾ ਜੀ ਚੀਰਦੇ ਆ ਤਾਂ ਉਹਦੇ ਵਿੱਚੋਂ ਖੂਨ ਨਿਕਲਦਾ।
ਅੱਛਾ, ਬਾਜ਼ਾਰ 'ਚ। ਅੱਛਾ।
ਅਤੇ ਖੂਨ ਨਿਕਲਣ ਦੇ ਨਾਲ ਉਹਨੂੰ ਦੱਸਦੇ ਆ ਕਿ ਵੀ ਤੇਰੇ ਉੱਤੇ ਤਾਂ ਬਹੁਤ ਭਾਰੀ ਕਰੋਪੀ ਹੈ ਅਤੇ ਕਰੋਪ ਦੂਰ ਕਰਨ ਵਾਸਤੇ ਪੈਸੇ ਲੱਗਣੇ ਆ।
ਓਕੇ।
ਅਤੇ ਉਹ ਪੈਸਾ ਲੈ ਲੈਂਦੇ ਆ 10,000, 5,000, 15,000, 20,000। ਉਹ ਪੈਸੇ ਲੈ ਕੇ ਉਹਨੂੰ ਗੁੰਮਰਾਹ ਕਰਕੇ ਤੋਰ ਦਿੰਦੇ ਆ।
ਓਕੇ।
ਜਦੋਂ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਦਾ ਇੱਕ ਬਹੁਤ ਵੱਡਾ ਇਹ ਟ੍ਰਿਕ ਹੁੰਦਾ ਕਿ ਇਹਦੇ ਵਿੱਚ ਸਰਿੰਜ ਦੇ ਨਾਲ ਪਹਿਲਾਂ ਹੀ ਰੰਗ ਪਾਇਆ ਹੁੰਦਾ, ਜਿਹੜਾ ਆਮ ਤੌਰ 'ਤੇ ਪਤਾ ਨਹੀਂ ਲੱਗਦਾ।
ਅੱਛਾ। ਓਕੇ, ਜਿਹੜੀਆਂ ਫਿਲਮਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਨਿੰਬੂ ਦੇ ਵਿੱਚੋਂ ਜਦੋਂ ਕਹਿੰਦੇ ਆ ਕਿ ਘਰ ਦੇ ਵਿੱਚ ਪੂਰਾ ਪਹਿਲਾਂ ਨਿੰਬੂ ਘੁਮਾਉਂਦੇ ਆ ਤੇ ਬਾਅਦ ਵਿੱਚ ਜਦੋਂ ਚੀਰਦੇ ਆ ਤੇ ਉਹ ਲਾਲ ਰੰਗ ਦਾ ਨਿਕਲਦਾ, ਤੇ ਉਹਦਾ ਇਹੀ ਚੀਜ਼ ਹੈ ਕਿ ਸਿਰਿੰਜ ਦੇ ਜ਼ਰੀਏ ਉਹ 'ਚ ਲਾਲ ਰੰਗ ਪਾਇਆ ਜਾਂਦਾ।
ਹਾਂ, ਬਿਲਕੁਲ। ਉਹ ਲਾਲ ਰੰਗ ਪਾਇਆ ਜਾਂਦਾ ਸਰਿੰਜ ਦੇ ਜ਼ਰੀਏ ਅਤੇ ਉਹ ਜਦੋਂ ਕੱਟ ਲਾਉਂਦੇ ਆ ਤਾਂ ਵਿੱਚੋਂ ਰੰਗ ਨਿਕਲ ਆਉਂਦਾ। ਅਤੇ ਉਹ ਦੇਖਣ ਵਾਲੇ ਜਿਹੜੇ ਸ਼ਰਧਾਲੂ ਹੁੰਦੇ ਆ, ਬੜੀ ਸ਼ਰਧਾ ਦੇ ਨਾਲ ਬਾਬਾ ਜੀ ਕੋਲ ਗਏ ਆ, ਤਾਂ ਉਹ ਸੋਚਦੇ ਆ ਕਿ ਵੀ ਬਾਬਾ ਜੀ ਨੇ ਸਾਡਾ ਜਿਹੜਾ ਦੁੱਖ ਦਲਿੱਦਰ ਹੈ ਉਹ ਦੂਰ ਕਰ ਦਿੱਤਾ, ਵੀ ਸਾਡੇ ਉੱਤੇ ਬਹੁਤ ਭਾਰੀ ਸਮੱਸਿਆ ਸੀਗੀ, ਉਹਨੂੰ ਸਾਰਾ ਕੁਛ ਠੀਕ ਕਰ ਦਿੱਤਾ।
ਨਿਕਲ ਆਉਂਦਾ। ਓਕੇ।
ਸੋ ਸਾਡੇ ਲੋਕਾਂ ਨੂੰ ਇਹਨਾਂ ਗੱਲਾਂ ਤੋਂ ਬਚਣ ਦੀ ਲੋੜ ਹੈ, ਅੰਧ ਵਿਸ਼ਵਾਸਾਂ ਤੋਂ ਬਚਣ ਦੀ ਲੋੜ ਹੈ। ਕੋਈ ਸਰੀਰਕ ਬਿਮਾਰੀ ਹੈ, ਕੋਈ ਫਾਈਨੈਂਸ਼ੀਅਲ ਪ੍ਰੋਬਲਮ ਹੈ, ਕੋਈ ਘਰ 'ਚ ਲੜਾਈ ਝਗੜਾ, ਘਰੇਲੂ ਕਲੇਸ਼ ਹੈ, ਉਹਦੇ ਸਾਨੂੰ ਵਿਗਿਆਨਿਕ ਕਾਰਨ ਲੱਭਣ ਦੀ ਲੋੜ ਹੈ।
ਬਿਲਕੁਲ। ਤੇ ਹੁਣ ਸਾਡੀ ਆਡੀਅੰਸ ਨੂੰ ਦੱਸੋ ਕਿ ਜਿਹੜਾ ਤੁਸੀਂ ਸਿੱਕੇ ਵਾਲਾ ਟ੍ਰਿਕ ਕੀਤਾ ਸੀ, ਉਹ ਕਿਵੇਂ ਕੀਤਾ ਸੀ?
ਦੇਖੋ, ਇੰਝ ਹੈ ਕਿ ਅਸੀਂ ਟ੍ਰਿਕ 'ਤੇ ਸਾਰੇ ਦੱਸ ਨਹੀਂ ਸਕਦੇ। ਉਹਦਾ ਕਾਰਨ ਇਹ ਹੈ ਕਿ ਜਦੋਂ ਦੂਸਰੇ ਜਿਹੜੇ ਸਾਡੇ ਜਾਦੂਗਰ ਕਰਦੇ ਆ, ਉਹ ਜਾਦੂਗਰ ਇਹ ਟ੍ਰਿਕ ਕਰਦੇ ਆ ਤਾਂ ਲੋਕ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ ਕਿ ਵੀ ਮੈਨੂੰ ਤਾਂ ਪਤਾ, ਮੈਨੂੰ ਤਾਂ ਪਤਾ। ਉਹ ਜਾਦੂਗਰ ਜਿਹੜੇ ਹੈ ਉਹ ਆਪਣੀ ਰੋਜੀ ਰੋਟੀ ਵਾਸਤੇ ਕਲਾ ਦਿਖਾ ਕੇ ਇਹ ਟ੍ਰਿਕ ਕਰਦੇ ਆ ਤਾਂ ਕਿ ਜਨਤਾ ਜਿਹੜੀ ਪ੍ਰਭਾਵਿਤ ਹੋ ਸਕੇ ਅਤੇ ਉਹਨਾਂ ਦਾ ਕਮਾਈ ਦਾ ਸਾਧਨ ਬਣ ਸਕੇ, ਉਹਨਾਂ ਦੀ ਰੋਜੀ ਰੋਟੀ ਚੱਲ ਸਕੇ। ਪਰ ਜਦੋਂ ਅਸੀਂ ਸਾਰੇ ਟ੍ਰਿਕਸ ਦੱਸ ਦਿੰਦੇ ਹਾਂ ਤਾਂ ਉਸ ਟਾਈਮ ਜਨਤਾ ਉਹ ਦੇਖ ਕੇ, ਸਾਡਾ ਵੀਡੀਓ ਦੇਖ ਕੇ, ਕੈਮਰਾ ਦੇਖ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੇ ਆ ਅਤੇ ਉਹਦੀ ਜਿਹੜੀ ਕਲਾ ਉਹ ਪ੍ਰਭਾਵਿਤ ਹੁੰਦੀ ਹੈ।
ਬਿਲਕੁਲ।
ਇਸ ਲਈ ਇਹ ਸਾਰੇ ਨਹੀਂ ਦੱਸ, ਜਿਵੇਂ ਤੁਹਾਨੂੰ ਮੈਂ ਨਿੰਬੂ ਦਾ ਦੱਸ ਦਿੱਤਾ, ਵੀ ਆਮ ਤੌਰ 'ਤੇ ਘਰਾਂ ਦੇ ਵਿੱਚ ਇਹ ਕਰਦੇ ਆ। ਇੰਨਾ ਹੀ ਮੈਨੂੰ ਲੱਗਦਾ ਕਿ ਬਹੁਤ ਹੈ। ਜਾਂ ਤੀਲੀ ਤੋੜਨੀ ਹੈ, ਹੁਣ ਤੁਹਾਡੇ ਸਾਹਮਣੇ ਹੈ, ਬਸ ਤੁਸੀਂ ਅੰਦਾਜ਼ਾ ਇਹੀ ਲਾ ਕੇ ਦੇਖੋ ਕਿ ਮੇਰੀ ਥਾਂ 'ਤੇ ਜੇ ਕੋਈ ਭਗਵੇਂ ਲਾਲ ਹਰੇ ਕੱਪੜਿਆਂ ਵਾਲਾ ਬਾਬਾ ਜੀ ਬੈਠੇ ਹੁੰਦੇ, ਕੋਈ ਜੋਤਸ਼ੀ ਬੈਠਾ ਹੁੰਦਾ, ਤਾਂ ਸੱਚਮੁੱਚ ਤੁਸੀਂ ਪ੍ਰਭਾਵਿਤ ਹੋ ਜਾਣਾ ਸੀ, ਤੁਸੀਂ ਆਪਣਾ ਉਪਾਅ ਕਰਾਉਣਾ ਸੀਗਾ।
ਪੈਸੇ ਦੇ।
ਅਤੇ ਇਹ ਸਾਰਾ ਕੁਛ ਜਦੋਂ ਕਿ ਸਾਇੰਸ ਹੈ, ਵਿਗਿਆਨ ਇਹਦੇ ਵਿੱਚ ਕੰਮ ਕਰਦਾ।
ਤੇ ਤੁਸੀਂ ਇੱਥੇ ਇੱਕ ਗੁੱਡੀ ਰੱਖੀ ਹੋਈ ਹੈ ਨਾ, ਗੁੜੀਆ ਰੱਖੀ ਹੋਈ ਹੈ, ਤੇ ਬੜੇ ਸਾਰੇ ਫਿਲਮਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੇਖਣ ਨੂੰ ਮਿਲਦੀਆਂ ਕਿ ਕਿਸੇ ਦੇ ਪੈਰ ਦਬਾਓ ਗੁੱਡੀ ਦੇ ਤਾਂ ਸਾਹਮਣੇ ਵਾਲੇ ਤੇ ਅਸਰ ਵੇਖਣ ਨੂੰ ਮਿਲਦਾ। ਇੱਦਾਂ ਦਾ ਕੁਝ ਹੁੰਦਾ ਹੈ ਨਾ ਗੁੱਡੀਆਂ ਦੇ ਨਾਲ?
ਹਾਂ, ਦੇਖੋ, ਇਹੋ ਜਿਹਾ ਕੁਛ ਨਹੀਂ ਹੈ। ਗੁੱਡੀ ਹੈ ਇੱਕ ਬੇਜਾਨ ਚੀਜ਼ ਹੈ, ਹੈ ਨਾ? ਜਦੋਂ ਕਿ ਮਨੁੱਖ ਸੰਜੀਵ ਵਸਤੂ ਹੈ। ਵੀ ਜੇ ਆਪਾਂ ਮਨੁੱਖ ਨੂੰ ਸੂਈ ਮਾਰਾਂਗੇ ਤਾਂ ਹੀ ਉਹਨੂੰ ਦਰਦ ਹੋਣਾ, ਜੇ ਉਹਦੇ ਪੈਰ 'ਤੇ ਕੁਛ ਮਾਰਾਂਗੇ ਤਾਂ ਉਹਨੂੰ ਦਰਦ ਹੋਣਾ, ਬਾਂਹ 'ਤੇ ਕੁਛ ਮਾਰਾਂਗੇ ਤਾਂ ਦਰਦ ਹੋਣਾ। ਜਦੋਂ ਇਹ ਬੇਜਾਨ ਚੀਜ਼ ਹੈ, ਇਹਦਾ ਦਰਦ ਤੁਹਾਨੂੰ ਨਹੀਂ ਜਾ ਸਕਦਾ ਗਾ। ਹੁਣ ਇਹ ਕਰਦੇ ਕੀ ਹੈ ਕਿ ਜੋਤਸ਼ੀ, ਜਿਵੇਂ ਮੈਂ ਤੁਹਾਨੂੰ ਟ੍ਰਿਕ ਦਿਖਾਇਆ, ਤੁਸੀਂ ਇਸ ਗੱਲ ਤੋਂ ਪ੍ਰਭਾਵਿਤ ਹੋ ਗਏ ਕਿ ਵੀ ਬਾਬਾ ਜੀ ਤਾਂ ਬਹੁਤ ਕਰਨੀ ਵਾਲੇ ਹੈ, ਬਾਬਾ ਜੀ ਨੇ ਮੇਰੇ ਸਾਹਮਣੇ ਨਿੰਬੂ ਦੇ ਵਿੱਚੋਂ ਖੂਨ ਕੱਢ ਦਿੱਤਾ, ਬਾਬਾ ਜੀ ਨੇ ਸਿੱਕਾ ਜਿਹੜਾ ਉਹ ਰਵਾ ਦਿੱਤਾ, ਲਕਸ਼ਮੀ ਰੋਣ ਲੱਗ ਪਈ, ਅਤੇ ਜਾਂ ਫਿਰ ਰੁਮਾਲ ਦੇ ਵਿੱਚੋਂ ਤੀਲੀ ਤੁਸੀਂ ਤੋੜੀ, ਆਪਣੇ ਹੱਥੀਂ ਤੋੜੀ, ਉਹੀ ਸਾਬਤ ਹੋ ਗਈ। ਤੁਸੀਂ ਆਪਣੇ ਹੱਥੀਂ ਰੱਖੀ, ਆਪਣੇ ਹੱਥੀਂ ਤੋੜੀ, ਉਹ ਸਾਬਤ ਕਿਵੇਂ ਹੋ ਗਈ? ਐਸੇ ਤਰ੍ਹਾਂ ਜਦੋਂ ਪ੍ਰਭਾਵ ਦੇ ਥੱਲੇ ਹੁੰਦੇ ਆ, ਉਸ ਤਰ੍ਹਾਂ ਮੈਂ ਮੰਨ ਲਓ ਤੁਹਾਨੂੰ ਹੁਣ ਇਹ ਗੱਲ ਕਵਾਂ ਕਿ ਵੀ ਆਹ ਮੈਂ ਗੁੜੀਆ ਦੀ ਲੱਤ ਦੇ ਉੱਤੇ ਨਾ ਮੈਂ ਕੁਛ ਮਾਰ ਰਿਹਾ, ਹੈ ਨਾ, ਤੁਹਾਨੂੰ ਦਰਦ ਹੋਏਗਾ ਅਤੇ ਤੁਹਾਨੂੰ ਸੱਚਮੁੱਚ ਫੀਲ ਹੋਣ ਲੱਗ ਪਏਗਾ ਕਿ ਵੀ ਮੈਨੂੰ ਸੱਚੀ ਹੋ ਰਿਹਾ, ਇਸ ਤਰ੍ਹਾਂ ਦੀ ਫੀਲਿੰਗ ਆਏਗੀ।
ਸੱਚੀ ਹੋ ਰਿਹਾ। ਬਿਲਕੁਲ।
ਅਤੇ ਉਹ ਇਸ ਕਰਕੇ ਜਿਹੜੀ ਸਾਡੀ ਭੋਲੀ ਜਨਤਾ ਉਹਨੂੰ ਲੱਗਦਾ ਕਿ ਵੀ ਸਾਡੇ ਦਰਦ ਦੂਰ ਹੋ ਰਹੇ ਆ, ਅਤੇ ਇਹਦੇ ਨਾਲ ਬਾਬਾ ਜੀ ਕੀ ਚਮਤਕਾਰ ਕਰਦੇ ਆ, ਕੀ ਉਹ ਜਾਦੂ ਮੰਤਰ ਦਾ ਝਾਂਸਾ ਦਿੰਦੇ ਆ, ਉਹਦੇ ਨਾਲ ਸਾਡੀ ਜਨਤਾ ਜਿਹੜੀ ਉਹ ਵਿਚਾਰੀ ਇਨੋਸੈਂਟ ਜਨਤਾ ਉਹ ਭੋਲੀ ਭਾਲੀ ਗੁੰਮਰਾਹ ਹੁੰਦੀ ਹੈ।
ਜੀ।
ਸਿਮਰਨ ਜੀ, ਇਸ ਤੋਂ ਵੀ ਬਿਨਾਂ ਹੋਰ ਅੰਧ ਵਿਸ਼ਵਾਸਾਂ ਵਿੱਚ ਵੀ ਸਾਨੂੰ ਫਸਾ ਦਿੰਦੇ ਆ। ਨਾਲ ਇਹ ਕਹਿੰਦੇ ਆ ਕਿ ਬਾਬਾ ਵੀ ਤੁਹਾਡੇ ਉੱਤੇ ਕਿਸੇ ਨੇ ਕੁਛ ਕੀਤਾ ਕਰਾਇਆ, ਤੁਸੀਂ ਚੁਰਸਤਾ ਟੱਪ ਗਏ ਹੋ, ਤੁਹਾਡੇ ਘਰ ਦੇ ਵਿੱਚ ਕੋਈ ਮਠਿਆਈ ਆਈ ਹੈ, ਕੋਈ ਕੁਛ ਖਾਣ ਨੂੰ ਦੇ ਕੇ ਗਿਆ, ਪਿਛਲੇ ਦਿਨੀਂ ਕੋਈ ਚਿੱਟੀ ਚੀਜ਼ ਦੇ ਕੇ ਗਿਆ, ਹੈ ਨਾ, ਕੋਈ ਪੀਲੀ ਚੀਜ਼ ਦੇ ਕੇ ਗਿਆ।
ਜੀ।
ਹੁਣ ਦੇਖੋ ਘਰਾਂ ਦੇ ਵਿੱਚ ਆਪਣੇ ਕਿੰਨੀਆਂ ਚੀਜ਼ਾਂ, ਨਮਕ ਚਿੱਟਾ, ਖੰਡ ਚਿੱਟੀ, ਦੁੱਧ ਚਿੱਟਾ, ਦਹੀਂ ਚਿੱਟਾ, ਮੱਖਣ ਚਿੱਟਾ, ਲੱਸੀ ਚਿੱਟੀ, ਮਠਿਆਈਆਂ, ਬਰਫੀ ਚਿੱਟੀ ਚਿੱਟੀ, ਇਹ ਸਾਰਾ ਕੁਛ ਆਪਣੇ ਘਰਾਂ 'ਚ ਆਦਾਨ ਪ੍ਰਦਾਨ ਹੁੰਦਾ ਵਿਆਹ ਸ਼ਾਦੀ 'ਤੇ, ਖੁਸ਼ੀ ਦੇ ਮੌਕੇ ਦੇ ਉੱਤੇ।
ਜੀ।
ਪਰ ਜਦੋਂ ਕੋਈ ਸਾਡੇ ਘਰ 'ਚ ਕੋਈ ਦੇ ਕੇ ਜਾਂਦਾ, ਕੋਈ ਦੂਜਾ, ਤੀਜਾ, ਚੌਥਾ ਘਰ, ਤਾਂ ਸਾਨੂੰ ਲੱਗਦਾ ਕਿ ਵੀ ਅਸੀਂ ਤਾਂ ਬਿਮਾਰ ਹੋਏ ਹਾਂ, ਬਾਬਾ ਜੀ ਨੇ ਸਾਨੂੰ ਦੱਸਿਆ ਵੀ ਚਿੱਟੀ ਚੀਜ਼ ਤੁਹਾਡੇ ਘਰ ਆਈ ਸੀ, ਅਤੇ ਉਹ ਚਿੱਟੀ ਚੀਜ਼ 'ਤੇ ਕਿਸੇ ਨਾ ਕਿਸੇ ਘਰੋਂ ਆਈ ਹੁੰਦੀ ਹੈ ਕੁਛ ਨਾ ਕੁਛ।
ਜੀ।
ਅਸੀਂ ਨਮਕ ਵੀ ਸਾਂਝਾ ਕਰਦੇ ਹਾਂ, ਖੰਡ ਵੀ ਸਾਂਝੀ ਕਰਦੇ ਹਾਂ, ਦੁੱਧ ਦਹੀਂ ਵੀ ਲੱਸੀ ਸਾਂਝਾ ਕਰਦੇ ਹਾਂ ਅਤੇ ਵਿਆਹ ਸ਼ਾਦੀ 'ਤੇ ਮਠਿਆਈ ਵੀ ਸਾਂਝੀ ਕਰਦੇ ਹਾਂ।
ਜੀ।
ਸਾਨੂੰ ਇਹ ਲੱਗਣ ਲੱਗ ਪੈਂਦਾ ਵੀ ਫਲਾਨੀ ਆਈ ਸੀ, ਫਲਾਨੇ ਘਰ 'ਚੋਂ ਕੋਈ ਚੀਜ਼ ਆਈ ਸੀ ਅਤੇ ਉਹ ਸਾਨੂੰ ਮਠਿਆਈ ਦੇ ਗਏ ਆ, ਉਹਦੇ ਕਰਕੇ ਇਹ ਅਸਰ ਆ। ਹੁਣ ਉਹ ਕਿੰਨੇ ਪਿਆਰ ਦੇ ਨਾਲ ਸਾਡਾ ਆਦਾਨ ਪ੍ਰਦਾਨ ਹੁੰਦਾ ਅਤੇ ਇਹਨਾਂ ਅੰਧ ਵਿਸ਼ਵਾਸਾਂ ਕਰਕੇ ਅਸੀਂ ਘਰਾਂ 'ਚ ਲੜਾਈ ਝਗੜੇ ਕਲੇਸ਼ ਪਾ ਕੇ ਬੈਠ ਜਾਂਦੇ ਹਾਂ, ਜਿਹਦਾ ਬਹੁਤ ਵੱਡਾ ਖਮਿਆਜਾ ਸਾਨੂੰ ਭੁਗਤਣਾ ਪੈਂਦਾ।
ਜੀ। ਜੀ, ਆਮ ਤੌਰ 'ਤੇ ਇਹ ਚੀਜ਼ ਸੁਣਨ ਨੂੰ ਮਿਲਦੀ ਹੈ ਕਿ ਹਾਂ ਵੀ ਇਹਦੇ ਛੋਟੇ ਹੁੰਦੇ ਕਿਸੇ ਨੇ ਵਾਲ ਕੱਟ ਲਏ ਸੀ, ਇਹ ਤਾਂ ਕਰਕੇ ਬਿਮਾਰ ਰਹਿੰਦਾ, ਤਾਂ ਕਰਕੇ ਇਹਦੇ ਅੰਦਰ ਕੋਈ ਚੀਜ਼ ਆਉਂਦੀ ਹੈ, ਤਾਂ ਕਰਕੇ ਤੰਗ ਪਰੇਸ਼ਾਨ ਰਹਿੰਦਾ ਆਪਣੀ ਜ਼ਿੰਦਗੀ ਦੇ ਵਿੱਚ ਜਾਂ ਰਹਿੰਦੀ ਆ। ਅਤੇ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜੇਕਰ ਕੋਈ ਵਾਲ ਕੱਟ ਕੇ ਲੈ ਜਾਵੇ ਜਾਂ ਨਾਖੂਨ ਕੱਟ ਕੇ ਲੈ ਜਾਵੇ ਜਾਂ ਤੁਹਾਡਾ ਕੱਪੜਾ ਚੋਰੀ ਕਰਕੇ ਲੈ ਜਾਵੇ ਤਾਂ ਉਹਦੇ ਨਾਲ ਮਤਲਬ ਕਿ ਤੁਹਾਡੇ 'ਤੇ ਬੁਰਾ ਪ੍ਰਭਾਵ ਪਵੇਗਾ ਜਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਚੰਗੇ ਮੁਕਾਮ 'ਤੇ ਨਹੀਂ ਪਹੁੰਚ ਪਾਓਗੇ?
ਸਿਮਰਨ ਜੀ, ਇਹ ਚੀਜ਼ਾਂ ਸਾਨੂੰ ਦੱਸਣ ਵਾਲਾ ਕੌਣ ਹੈ? ਇਹ ਜੋਤਸ਼ੀ ਤਾਂਤਰਿਕ। ਮੰਨ ਲਓ ਕੋਈ ਬਿਮਾਰ ਹੋ ਗਿਆ, ਕੋਈ ਘਰੇਲੂ ਲੜਾਈ ਝਗੜਾ ਹੈਗਾ, ਤਾਂ ਉਹ ਚਲੇ ਗਏ ਜੋਤਸ਼ੀ ਮਹਾਰਾਜ ਦੇ ਕੋਲ।
ਜੀ।
ਜੋਤਸ਼ੀ ਨੇ ਅੱਗੋਂ ਕਹਿ ਤਾ ਕਿ ਵੀ ਇਹ 'ਤੇ ਨਾ ਛੋਟੇ ਹੁੰਦਿਆਂ ਕੋਈ ਵਾਲ ਕੱਟ ਕੇ ਲੈ ਗਿਆ।
ਜੀ।
ਸਾਨੂੰ ਤਾਂ ਪਤਾ ਹੀ ਨਹੀਂ ਹੁੰਦਾ ਵਾਲ ਕੱਟੇ ਕਿ ਨਹੀਂ ਕੱਟੇ, ਪਰਿਵਾਰਕ ਮੈਂਬਰਾਂ ਨੂੰ ਕੁਛ ਨਹੀਂ ਪਤਾ ਹੁੰਦਾ।
ਜੀ।
ਪਰ ਜਦੋਂ ਜੋਤਸ਼ੀ ਨੇ ਕਹਿ ਤਾ ਵੀ ਕੱਟੇ ਸੀਗੇ, ਤੁਹਾਨੂੰ ਪਤਾ ਨਹੀਂ ਲੱਗਿਆ, ਤਾਂ ਅਸੀਂ ਮੰਨਣ ਲੱਗ ਪੈਂਦੇ ਵੀ ਹਾਂ ਕੱਟੇ ਹੋਣੇ ਆ, ਹੈ ਨਾ, ਜਾਂ ਕਿਸੇ ਨੇ ਕੁਛ ਇਹਨੂੰ ਖਵਾਇਆ ਹੋਣਾ।
ਜੀ।
ਇਹ ਗੱਲਾਂ ਜਦੋਂ ਜੋਤਸ਼ੀ ਸਾਡੇ ਦਿਮਾਗ ਦੇ ਵਿੱਚ ਬਿਠਾ ਦਿੰਦਾ ਤਾਂ ਅਸੀਂ ਅਸਲ ਬਿਮਾਰੀ ਵੱਲ ਦੇਖਣ ਦੀ ਥਾਂ 'ਤੇ ਵੀ ਇਹ ਬਿਮਾਰ ਹੈ ਸਾਡਾ ਬੱਚਾ, ਇਹਨੂੰ ਗੁੱਸਾ ਆਉਂਦਾ, ਖਿੱਝ ਚੜ੍ਹਦੀ ਹੈ, ਚਿੜਚਿੜਾਪਨ ਹੈ, ਇਹਦਾ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਇਹ ਬਿਮਾਰ ਰਹਿੰਦਾ। ਅਸੀਂ ਡਾਕਟਰ ਕੋਲ ਜਾਣ ਦੀ ਥਾਂ 'ਤੇ ਅਸੀਂ ਇਹਨਾਂ ਬਾਬਿਆਂ ਦੇ ਕੋਲ ਜਾਂਦੇ ਹਾਂ। ਹੁਣ ਡਾਕਟਰ ਕੋਲ ਜਾਵਾਂਗੇ, ਡਾਕਟਰ ਚੈੱਕਅਪ ਕਰੂਗਾ, ਡਾਕਟਰ ਉਹਦਾ ਮਾਨਸਿਕ ਸੰਤੁਲਨ ਦੇਖੂਗਾ, ਉਹਦਾ ਸਰੀਰਕ ਪ੍ਰੋਬਲਮ ਦੇਖੂਗਾ ਅਤੇ ਉਹਨੂੰ ਠੀਕ ਕਰੂਗਾ। ਪਰ ਜਦੋਂ ਅਸੀਂ ਬਾਬਿਆਂ ਕੋਲ ਜਾਵਾਂਗੇ, ਬਾਬਿਆਂ ਨੇ ਆਪਣੀ ਦੁਕਾਨ ਦਾ ਸੌਦਾ ਤੋਲਣਾ, ਅੰਧ ਵਿਸ਼ਵਾਸ। ਉਹਨੇ ਤੁਹਾਨੂੰ ਧਾਗਾ ਤਵੀਤ ਕਰਕੇ ਦੇਣਾ, ਉਹਨੇ ਤੁਹਾਡਾ ਟੇਵਾ ਦੇਖਣਾ, ਉਹਨੇ ਜੰਤਰੀ ਦੇਖਣੀ ਹੈ, ਕਿੰਨਾ ਕੁਛ ਦੇਖ ਕੇ ਤੁਹਾਨੂੰ ਉਹਨਾਂ ਨੇ ਗੁੰਮਰਾਹ ਕਰਨਾ, ਕੁਰਾਹੇ ਪਾਉਣਾ, ਜਿਹਦੇ ਕਰਕੇ ਤੁਸੀਂ ਫਾਈਨੈਂਸ਼ਲੀ ਵੀ ਪਰੇਸ਼ਾਨ ਹੋਵੋਗੇ, ਲੁੱਟੇ ਜਾਓਗੇ, ਉੱਥੇ ਮਾਨਸਿਕ ਤੌਰ 'ਤੇ ਅਤੇ ਨਾਲ ਸਰੀਰਕ ਤੌਰ 'ਤੇ ਵੀ ਤੁਹਾਡੀ ਸਿਹਤ ਦਾ ਖਿਲਵਾੜ ਕੀਤਾ ਜਾਏਗਾ।
ਜੀ। ਜੀ।
ਇਸ ਲਈ ਇਹਨਾਂ ਬਾਬਿਆਂ ਤੋਂ ਬਚਣ ਦੀ ਥਾਂ 'ਤੇ ਮੰਨ ਲਓ ਵਾਲ ਕੱਟੇ ਵੀ ਜਾਣ, ਮੰਨ ਲਓ ਕੋਈ ਕਿਸੇ ਜੋਤਸ਼ੀ ਤਾਂਤਰਿਕ ਦੇ ਮਗਰ ਲੱਗ ਕੇ ਵਾਲ ਕੱਟ ਕੇ ਲੈ ਗਿਆ, ਉਹਦੇ ਨਾਲ ਕੀ ਫਰਕ ਪੈ ਜਾਂਦਾ? ਆਪਾਂ ਸੈਲੂਨ 'ਤੇ ਜਾਂਦੇ ਹਾਂ, ਬਿਊਟੀ ਪਾਰਲਰ 'ਤੇ ਜਾਂਦੇ ਹਾਂ, ਸਾਡੇ ਕਿੰਨੇ ਕਿੰਨੇ ਵਾਲ ਉਤਾਰ ਲੈਂਦੇ ਆ, ਕੀ ਫਰਕ ਪੈਂਦਾ ਸਾਨੂੰ? ਅਸੀਂ ਨਹੁੰ ਕੱਟਦੇ ਹਾਂ, ਸਾਨੂੰ ਕੀ ਫਰਕ ਪੈਂਦਾ? ਇਹ ਸਾਰੀਆਂ ਚੀਜ਼ਾਂ ਅੰਧ ਵਿਸ਼ਵਾਸ ਹੈ, ਇਸ ਤੋਂ ਸਾਨੂੰ ਬਚਣ ਦੀ ਲੋੜ ਹੈ। ਸਾਡਾ ਸੋਚਣ ਢੰਗ ਸਾਇੰਟੀਫਿਕ ਹੋਣਾ ਚਾਹੀਦਾ।
ਪਰ ਜੋਤਸ਼ੀ ਤਾਂ ਇਹ ਗੱਲ ਆਖਦੇ ਨੇ ਕਿ ਵਾਲਾਂ ਦੇ ਵਿੱਚ ਤੇ ਤੁਹਾਡੇ ਨਾਖੂਨਾਂ ਦੇ ਵਿੱਚ ਤੁਹਾਡੇ ਸਰੀਰ ਤੋਂ ਅਲੱਗ ਹੋਣ ਤੋਂ ਬਾਅਦ ਵੀ 6 ਮਹੀਨੇ ਤੱਕ ਤੁਹਾਡੀ ਸਰੀਰ ਦੀ ਐਨਰਜੀ ਰਹਿੰਦੀ ਹੈ।
ਨਹੀਂ, ਉਹ 100% ਝੂਠ ਬੋਲਦੇ ਆ, ਹੈ ਨਾ। ਕੋਈ ਐਨਰਜੀ ਨਹੀਂ ਰਹਿੰਦੀ ਵਾਲਾਂ ਦੇ ਵਿੱਚ, ਐਨਰਜੀ ਨਹੀਂ ਰਹਿੰਦੀ ਕੋਈ ਨੋਹਾਂ ਦੇ ਵਿੱਚ, ਐਨਰਜੀ ਨਹੀਂ ਰਹਿੰਦੀ ਗੀ। ਨਹੁੰ ਕੱਟੇ ਗਏ, ਨਹੁੰ ਸਿਰਫ ਉਹੀ ਕੱਟੇ ਜਾਂਦੇ ਆ ਜਿਹੜੇ ਐਕਸਟਰਾ, ਜਿਹੜੇ ਲੋੜ ਤੋਂ ਵੱਧ ਹੈ। ਹੁਣ ਆਪਾਂ ਨਹੁੰ ਕੱਟਦੇ ਹਾਂ, ਆਪਾਂ ਨੂੰ ਕੋਈ ਦਰਦ ਨਹੀਂ ਹੁੰਦਾ, ਪਰ ਜੇ ਕੱਚਾ ਨਹੁੰ ਕੱਟਾਂਗੇ ਤਾਂ ਆਪਾਂ ਨੂੰ ਮਾੜਾ ਜਿਹਾ ਵੀ ਲੱਗਿਆ ਦਰਦ ਹੋਏਗਾ। ਹੁਣ ਕੱਚਾ ਨਹੁੰ ਕੱਟਣ ਲੱਗਿਆ ਸਾਨੂੰ ਦਿੱਕਤ ਆਉਂਦੀ ਹੈ, ਪਰ ਜਦੋਂ ਆਪਾਂ ਐਕਸਟਰਾ ਨਹੁੰ ਆ ਉਹ ਕੱਟਦੇ ਹਾਂ ਉਹ ਵੇਸਟੇਜ ਹੈ, ਉਹ ਕੱਟਣਾ ਪੈਂਦਾ ਸਾਨੂੰ। ਉਹ ਕੱਟਦੇ ਸਾਨੂੰ ਕੋਈ ਦਰਦ ਨਹੀਂ ਹੁੰਦਾ, ਕੋਈ ਐਨਰਜੀ ਨਹੀਂ। ਇਹ ਜੋਤਸ਼ੀ ਤਾਂਤਰਿਕ ਦੁਨੀਆ ਭਰ ਦੇ ਗਪੋੜ ਛੱਡਦੇ ਆ, ਝੂਠ ਬੋਲਦੇ ਆ। ਇਸ ਲਈ ਸਾਡਾ ਸੋਚਣ ਢੰਗ ਜਿਹੜਾ ਸਾਇੰਟੀਫਿਕ ਹੋਣਾ ਚਾਹੀਦਾ।
ਜੀ। ਸੋ ਅੱਜ ਜਾਦੂ ਤੇ ਮਤਲਬ ਕਿ ਗੱਲਬਾਤ ਚੱਲਦੀ ਪਈ ਸੀ। ਸੋ ਇੱਕ ਆਖਰੀ ਸਵਾਲ ਹੈ ਕਿ ਜਿਹੜੇ ਜੋਤਸ਼ੀ ਜਾਂ ਫਿਰ ਬਹੁਤ ਸਾਰੇ ਇਹੋ ਜਿਹੇ ਬਾਬੇ ਨੇ ਜਿਹੜੇ ਮਤਲਬ ਕਿ ਲੋਕਾਂ ਦੇ ਜੇਕਰ ਭਵਿੱਖਬਾਣੀ ਜਾਂ ਫਿਰ ਉਹਨਾਂ ਦੇ ਫਿਊਚਰ ਨੂੰ ਲੈ ਕੇ ਕੋਈ ਗੱਲਬਾਤ ਕਰਦੇ ਨੇ ਜਾਂ ਫਿਰ ਘਰ ਦੇ ਵਿੱਚੋਂ ਭੂਤ ਭਗਾਉਂਦੇ ਨੇ, ਤਾਂ ਉਹਨਾਂ ਦੀਆਂ ਅੱਖਾਂ ਦਾ ਰੰਗ ਬਦਲ ਜਾਂਦਾ, ਉਹ ਕਿਵੇਂ ਬਦਲਦਾ?
ਸੋਰੀ, ਕਿਹਦੀਆਂ ਅੱਖਾਂ ਦਾ ਰੰਗ ਬਦਲਦਾ?
ਜਾਂ ਸਾਹਮਣੇ ਵਾਲੇ ਦੀਆਂ ਜਾਂ ਫਿਰ ਜੋਤਸ਼ੀ ਦੀਆਂ?
ਦੇਖੋ, ਜੋਤਸ਼ੀ ਦੀਆਂ ਅੱਖਾਂ ਦਾ ਰੰਗ ਜਾਂ ਸਾਹਮਣੇ ਵਾਲੇ ਦੀਆਂ ਅੱਖਾਂ ਦਾ ਰੰਗ ਨਹੀਂ ਬਦਲ ਸਕਦਾ, ਪਰ ਕਈ ਵਾਰੀ ਕੀ ਹੁੰਦਾ ਕਿ ਜੋਤਸ਼ੀ ਹੈ ਜਿਹੜਾ, ਇਹ ਸਾਹਮਣੇ ਵਾਲੇ ਨੂੰ ਇੰਨਾ ਡਰਾ ਦਿੰਦਾ ਕਿ ਉਹਦਾ ਜਿਹੜਾ ਉਹ ਹਾਈਪਰ ਹੋ ਜਾਂਦਾ। ਆਪਾਂ ਦੇਖਦੇ ਹਾਂ ਕਿ ਕਈ ਵਾਰ ਲੋਕ ਗੁੱਸੇ 'ਚ ਆਉਂਦੇ ਆ ਅਤੇ ਉਹਨਾਂ ਦੀਆਂ ਅੱਖਾਂ ਲਾਲ ਹੋ ਜਾਂਦੀਆਂ, ਉਹ ਕੋਈ ਟਾਵਾਂ ਟਾਵਾਂ ਹੁੰਦਾ। ਇਸ ਤਰ੍ਹਾਂ ਤਾਂ ਹੋ ਸਕਦਾ। ਜਾਂ ਜੋਤਸ਼ੀ ਦੀ ਥਾਂ 'ਤੇ ਕੋਈ ਬਾਬਾ ਬੈਠਾ, ਕੋਈ ਤਾਂਤਰਿਕ ਬੈਠਾ, ਉਹਨੇ ਕੋਈ ਨਸ਼ਾ ਕੀਤਾ ਤਾਂ ਉਹ ਨਸ਼ੇ ਦੇ ਨਾਲ ਉਹਦੀਆਂ ਅੱਖਾਂ ਲਾਲ ਹੋ ਗਈਆਂ, ਤਾਂ ਇਹ ਇੱਕ ਵੱਖਰੀ ਗੱਲ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਵੀ ਉਹ ਕੋਈ ਸ਼ਕਤੀ ਆ ਗਈ ਹੈ ਉਹਦੀਆਂ ਅੱਖਾਂ ਲਾਲ ਕਰਨ ਵਾਲੀ ਜਾਂ ਕੋਈ ਕਰਾਮਾਤ ਚਮਤਕਾਰ ਆ ਗਿਆ। ਇਹ ਸਾਰੇ ਦਾ ਸਾਰਾ 100% ਝੂਠ ਹੁੰਦਾ। ਜੋਤਸ਼ੀਆਂ ਨੂੰ ਤੇ ਖੁੱਲ੍ਹੀ ਚੁਣੌਤੀ ਹੈ, ਚੈਲੰਜ ਹੈ, ਤਾਂਤਰਿਕਾਂ ਨੂੰ ਚੁਣੌਤੀ ਹੈ ਕਿ ਜੇ ਉਹ ਜੋਤਿਸ਼ ਸਿੱਧ ਕਰ ਦੇਣ, ਜੇ ਤੰਤਰ ਵਿੱਦਿਆ ਸਿੱਧ ਕਰ ਦੇਣ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਜੀ। ਸੋ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਰਾਜੂ ਸੋਨੀ ਜੀ ਦੇ ਨਾਲ ਖਾਸ ਗੱਲਬਾਤ ਕੀਤੀ ਗਈ ਤੇ ਉਹਨਾਂ ਵੱਲੋਂ ਜਾਦੂ ਨੂੰ ਲੈ ਕੇ ਕੁਝ ਗੱਲਾਂ ਕੀਤੀਆਂ ਗਈਆਂ, ਕੁਝ ਟ੍ਰਿਕਸ ਵੀ ਦੱਸੇ ਗਏ ਤੇ ਨਾਲ ਦੀ ਨਾਲ ਕੁਝ ਟ੍ਰਿਕਸ ਕਰਕੇ ਵੀ ਵਿਖਾਏ ਗਏ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਵੀਡੀਓ ਬਾਬਤ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਡੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਲਿਖ ਕੇ ਭੇਜਿਓ। ਧੰਨਵਾਦ।